ਹਾਲੇ ਮੰਮੀ
ਹਾਏ ਹੈਲੋ ਮੰਮੀ ਮੰਮਾ ਟੂੜੀਆਂ ਸੈਂਸਰ ਵਾਲੀਆਂ
ਆ ਕੀ ਦਾ ਚੱਕਰ ਹੀ ਅੱਜ ਭੈਣ ਦੇ ਵਾਲੇ ਸੱਚੀ ਵੀਡੀਓ ਬਣਾਉਂਦੇ
ਹੈਲੋ ਗਾਇਸ ਕੀ ਹਾਲ ਚਾਲ? ਫੋਨ ਤੇ ਲੱਗੇ ਹੋਏ ਆ।
ਚਲਾ ਕੇ ਭਾਈ
ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ?
ਸ਼ਾਇਰੀ ਘੱਟ ਲਿਖਿਆ ਕਰ।
ਸ਼ਹਿਰੀ ਤੈਨੂੰ ਪਤਾ ਫਿਰ
ਇੰਨੀ ਇੰਨੀ ਸ਼ਾਇਰੀ ਕਿੱਥੇ ਲੈ ਕੇ ਜਾਣੀ ਇੰਨੀ ਕੋਈ ਨਾ ਲੈਣ ਤੋਂ ਕਰਾਲਦੀ ਕੋਈ ਤੇ ਨਾ ਹੈ।
ਠੀਕ ਹੈ ਠੀਕ ਹੈ ਭਰਾ।
ਨਹੀਂ ਨਹੀਂ ਜਾਂ ਤਾਂ ਹੋਵੇ ਨਾ ਬੰਦੇ ਦੀ ਲੈ ਜਾਂ ਤਾਂ ਹੋਵੇ ਨਾ ਬੰਦੇ ਦੀ ਲੈਣ ਤੋਂ ਕਰਾਲਦੀ ਆ ਤੇ ਚਲੋ ਪਾਉਂਦਾ ਸੋਹਣਾ ਵੀ ਲੱਗਦਾ।
ਕਰ ਲਓ ਮਜ਼ਾਕ ਕੋਈ ਚੱਕਰ ਨਹੀਂ ਨਹੀਂ ਕਰ ਲਓ ਮਜ਼ਾਕ ਕੋਈ ਚੱਕਰ ਨਹੀਂ ਇੱਥੇ ਰਹਿਣਾ ਇੱਥੇ ਰਹਿਣਾ ਤੂੰ ਵੀ ਰਹਿਣਾ ਮੈਂ ਵੀ ਇੱਥੇ ਰਹਿਣਾ।
ਨਾ ਕੋਈ ਗੱਲ ਬਣਦੀ ਨਾ ਐਵੇਂ। ਨਾਲੇ ਕਿਤਾਬਾਂ ਕਿੱਥੋਂ ਪੜਦਾ ਨਾਲੇ ਇਹ ਜਿਹੜੀਆਂ ਤੂੰ ਨਹੀਂ ਨਹੀਂ ਇਹ ਕਿਤਾਬਾਂ ਕਿੱਥੋਂ ਪੜਦਾ ਮਤਲਬ ਜਿਹੜੇ ਤੂੰ ਜਾ ਕੇ ਨਾ ਪਹਿਲਾਂ ਕਿਤਾਬ ਨੂੰ ਅੱਗ ਲਾਉਣੀ ਅੱਜ।
ਹੈ ਲੱਗਣੀਆਂ ਕਿ ਨਹੀਂ
ਅੱਜ ਸਕੈਨ ਹੀ ਕਰ
ਨਿਸ਼ਾਨ ਦੀ ਉਹ ਵੀਡੀਓ ਬਣਾਉਂਦਾ ਭਾਈ ਇਹ ਚੱਲਦੀ ਕਿੱਦਾਂ ਵਾ?
ਕਿਹੜਾ ਸਕੈਨ
ਉਹ ਤੇ ਲਾਉਣੀ ਸਾਰਿਆਂ ਤੋਂ ਪਹਿਲਾਂ।
ਉੱਤੇ ਮਮਾ ਉਹ ਸਾ
ਹੋਰ ਟੂੜੀ?
ਭਾਈ ਇਹ ਚੱਲ ਉਹ ਪਾਉਣਾ ਇਹਨਾਂ ਤੁਸੀਂ ਨਾ ਭਾਜੀ ਆ
ਉਹ
ਮੈਨੂੰ ਕੀ ਪਤਾ ਸੀ ਮੰਮਾ ਉਹ- ਮੈਂ ਉਦੋਂ ਅੰਦਰ ਹੀ ਨਹੀਂ ਗਿਆ।
ਉਹ ਜਾ ਉਹ ਪਰ ਬਣਦਾ ਨਾ ਉਹ ਸਾਰਿਆਂ ਤੋਂ ਪਹਿਲਾਂ ਲਾਉਂਦਾ ਭਾਜੀ ਇਹ ਚੱਲਦੀ ਕਿੱਦਾਂ ਵਾ?
ਫੇਰ ਕੰਮ ਚੱਲਣਾ ਹੈ
ਨਹੀਂ ਮੰਮਾ ਉਹ ਟੂੜੀਆਂ ਦਰਬਾਰ ਸਾਹਿਬ ਲੱਗੀਆਂ ਰਹੀਆਂ ਦਰਬਾਰ ਸਾਹਿਬ ਪਹਿਲਾਂ ਕਦੇ ਨਹੀਂ ਗਿਆ?
ਆਹੋ
ਨਹੀਂ ਇਹਨੂੰ ਖੜਿਆ ਨਹੀਂ ਕਦੀ।
ਸੈਂਸਰ ਵਾਲੀਆਂ ਟੂੜੀਆਂ ਉਹ।
ਇਹ ਮੰਮਾ ਅਸੀਂ ਘੁਮਾ ਲਿਆ ਜਰਾ ਘੁਮਾਤਾ।
ਇਹਨੂੰ ਥੋੜੀ ਖੜਿਆ ਕਹਿੰਦੇ
ਫਿਰ ਦੂ ਸਾਲਾ ਦਰਬਾਰ ਸਾਹਿਬ ਲੱਗੇ ਰਹੇ ਮੈਨੂੰ ਭਲਾ ਕੀ ਕਹਿੰਦਾ ਕਹਿੰਦਾ ਟੂਟੀਆਂ ਚਲਾ ਕੇ ਦੱਸ
ਆਹੋ ਆਨੂੰ ਆਂਦਾ ਟੂਟੀਆਂ ਚਲਾ
ਉਹਨੂੰ ਕਿ ਸੈਂਸਰ ਵਾਲੀਆਂ ਮੰਮਾ
ਮੈਂ ਪਾਣੀ ਆਇਆ ਮੈਂ ਕੀਤਾ ਵੀ ਚੱਲ
ਆਂਦਾ ਸਾਲਾ ਆਂਦਾ ਭਲਾ ਕੀ ਤੁਹਾਨੂੰ ਮਾਂਜੂਗਾ ਜੇ ਤੁਸੀਂ ਟੂਟੀਆਂ ਚਲਾ ਲੋਗੇ ਤੇ।
ਮੈਂ ਸਾਲਾ ਮੈਂ ਢੋਲ ਪਰੋਂ ਆਇਆ ਸੀ।
ਉਹਨੂੰ ਕਿ ਮੰਮਾ ਟੂੜੀਆਂ ਸੈਂਸਰ ਵਾਲੀਆਂ
ਭੈਣ ਦੇ ਵਾਲੇ ਸੱਚੀ ਵੀਡੀਓ ਬਣਾਉਂਦੇ
A few moments later.
Guys location check ਕਰੋ ਗਾਇਸ
ਕੀ ਦੀ ਨਿਕਲ ਲੱਗ ਨਾ ਹੀ ਖਲੋ ਇਹਨੂੰ ਬੁਖਾਰ ਚੜਿਆ ਈ
ਕਿੰਨੇ ਬੁਖਾਰ ਚੜਿਆ
ਤੇਰਾ
ਬਸ ਲੱਖ ਲਾਂ ਤਾਂ ਯਾਰੀਆਂ ਤੇ ਜੇ ਤੂੰ ਮੇਰੇ ਵਲੌਗ 'ਚ ਨਾ ਆਵੇ।
ਉਹ ਭੈਣ
ਜੇ ਜ਼ਿਆਦਾ ਚੱਲ ਗਿਆ ਤਾਂ ਫੇਰ।
ਬ- ਸ਼ਿੱਕੂ ਤੇ ਜਾਓ ਉਹ ਕੀ ਕਹੀ ਜਾਂਦੀ।
शाबाश बेटा। बहुत बढ़िया मुन्ना।
ਕੰਮ ਨਹੀਂ ਕਰਨ ਦੇ ਕੋਈ ਤੁਸੀਂ
ਵਿਹਲੇ ਬੈਠੇ ਅੱਜ
ਸਾਲਾ ਤੂੰ ਭੈਣ ਕੰਮ ਤੇ ਲੱਗੇ ਇਹਨੂੰ ਖੁਸ਼ ਕੰਮ ਤੇ ਲੱਗੇ ਖੁਸ਼ ਹੁਣ
ਵਿਹਲੇ ਹੈਗੇ ਆ, ਨਿਕੰਮੇ ਹੈਗੇ ਨਿਕੰਮੇ
ਆਹੋ।
ਨਹੀਂ ਮੰਮਾ ਫਿਰ ਤੁਸੀਂ ਕੰਮ ਤੇ ਲੱਗੇ ਹੋਏ ਨਾ ਫਿਰ ਇਦਾਂ ਸਾਰੇ ਵਿਹਲੇ ਵਿਹਲੇ ਲੱਗਣ ਦੇ ਆ
ਹੌਸਲਾ ਜਿਹਾ ਹੁੰਦਾ ਸਾਨੂੰ
ਵਿਹਲੇ ਬੈਠੇ ਤੈਨੂੰ ਚੰਗੇ ਲੱਗਣ ਦੇ?
ਨਹੀਂ ਵਧੀਆ ਤਾਂ ਲੱਗਣ ਦੇ ਪਰ ਥੋੜਾ ਓਲੇ ਵੀ ਹੋ ਗਏ ਬਹੁਤ ਵਿਹਲੇ। ਹਾਂ ਫਿਰ ਨਹੀਂ ਵੇਚਣਾ ਫੋਨ ਫੋਨ ਪਕਾ ਦੇ ਯਾਰ ਆਹ ਲਿਆ ਦੇ ਫੋਨ ਆ ਵਾਲਾ।
ਦੱਸ ਕਿੰਨੇ ਪੈਸੇ ਦੇਣੇ ਆ?
15000 16000 ਹਾਂ।
ਨਗਦੋ ਨਗਦੀ ਹਾਂ ਸੋਲਾਂ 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 ਦਸ ਸੋਲਾਂ ਵੀਹ ਸੋਲਾਂ ਤੀਹ
ਕਿੰਨੇ ਦੇਣੇ? ਤੂੰ ਦੱਸ ਕਿੰਨੇ ਲੈਣੇ? ਬੰਦ ਕਰ ਨੂੰ ਗੱਲ ਕਰੀ ਅੱਜ। ਗੱਲ ਕਰੀ ਬੰਦ ਕਰ ਬੰਦ ਕਰ ਨੂੰ ਆਏਗੀ ਵੇਖਣੇ ਆ ਬੰਦ ਕਰ ਗੱਲ ਕਰ। ਕਿੰਨੇ ਪੈਸੇ ਦੇਣੇ ਤੂੰ ਕਿੰਨੇ ਲੈਣੇ ਤੇ ਤੂੰ ਕਿੰਨੇ ਦੇਣੇ ਆ?
ਮੁੱਕ ਦੀ ਗੱਲ ਇਹ ਆ ਜੋ ਪੈਸਿਆਂ ਦੀ ਉਹ ਦਿਆ ਹੀ ਵਲੋਗ ਚ ਲਿਆਉਣਾ ਇਹਨੇ। ਇਹ ਕੋਈ ਹਿਸਾਬ ਤੂੰ ਦਿਆ
ਤੂੰ ਕਿੰਨੇ ਦੇਣੇ ਲੈਣੇ ਆ ਤੇ ਤੂੰ ਕਿੰਨੇ ਦੇਣੇ ਆ?
ਲੱਖ ਰੁਪਈਏ ਦਾ ਫੋਨ ਆ ਮੇਰਾ।
अच्छा हमको सिखा रिया है।
ਨਹੀਂ ਨਹੀਂ ਮਜ਼ਾਕ ਦੀ ਮਜ਼ਾਕ।
16000 ਕਿਹਾ ਵਾ, 50 ਰੁਪਏ ਹੋਰ ਵਧਾ ਦਿੰਦਾ ਮਾਨਤਾਨੇ ਦਾ।
कौन है ये लोग? कहां से आते हैं ये?
ਲੱਖ ਰੁਪਈਏ ਦਾ ਫੋਨ ਤੇ 15000 ਦੇਂਦੇ ਲੱਖ ਰੁਪਈਏ ਦਾ ਮਾਮਾ ਇਦਾਂ ਥੋੜਾ ਲੱਖ ਰੁਪਈਏ ਦਾ।
ਨਹੀਂ ਗੱਲ ਕਰੋ ਜਿਹੜੀ ਕਰਨੀ ਮੰਮਾ।
ਨਾਲ ਲੱਸੀ ਪਾ
ਨਾਲ ਕੋਲਡ ਡਰਿੰਕ ਦੀ ਬੋਤਲ ਆ।
ਇੱਕ।
ਨਹੀਂ ਇਹ ਸਾਨੂੰ ਕੋਲਡ ਡਰਿੰਕ ਵਾਲੇ ਸਮਝਣ ਦੇ।
बात तो सही है।
ਬੰਦ ਕਰ ਲਾ ਯਾਰ ਗੋਪੀ ਗੋਪੀ ਹੋਈ
ਇਦਾਂ ਥੋੜੀ ਹੁੰਦਾ। ਕੋਈ ਨੀ ਹੁੰਦਾ ਗੋਪੀ ਗੋਪੀ ਹੋ ਜੂਗੀ ਤੇ।
ਨਹੀਂ ਦੱਸ ਫਿਰ।
ਵੇਚਣਾ ਹੀ ਆ।
ਉਹ ਯਾਦ ਲੈਂਦੇ ਕੋਈ ਨਾ ਕੋਈ।
ਯਾਰ
ਕੋਈ ਨਾ ਕੋਈ
ਮਾਮਾ ਪੈਸੇ ਲਏਂਗੇ ਫੇਰ ਕੋਈ ਨਾ ਨਵਾਂ ਲਵਾਂਗੇ ਕੋਈ ਨਾ ਕੋਈ।
ਉਹਨੇ ਵੇਚਣਾ ਨਹੀਂ ਹਾਂ
ਉਹ ਨਹੀਂ ਨਾ 16 ਲੈਂਦੇ ਫਿਰ ਲੈਣੇ।
ਓਏ ਹੋਏ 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 16
ਕੀ ਹਾਲ ਹੈ ਉਦੋਂ ਨੇ ਇਹਦਾ ਕੁਝ ਨਹੀਂ ਰਹਿਣਾ।
ਅੱਗੇ ਕਿੰਨੀ ਪਰਸੈਂਟ ਹੋ ਗਈ ਹੈ?
ਇਹ ਫਿਰ ਮੈਨੂੰ ਦਾਨ ਹੀ ਕਰੇਗਾ ਫਿਰ ਪੈਸੇ ਪੂਸੇ ਵੀ ਲੈਣੇ।
ਕਿੰਨੇ ਪਰਸੈਂਟ ਰਹਿ ਗਏ ਅੱਗੇ?
ਹੈਗੀ ਆ ਵੱਧ।
ਹੈਗੀ ਆ 102 ਗਿਆ
ਨਹੀਂ ਮਾਮਾ ਚੱਲ ਚੱਲ ਜਾਣੀ ਕਿੰਨੀ?
ਗੱਲ ਕਰਾਣਾ ਫਿਰ
ਤੇ ਤੈਨੂੰ ਕਹਿ ਦਿਆਂ 19000 ਦੇ ਦੇ ਜਾ।
ਮਾ 100% ਆ
ਨਹੀਂ ਉਨੀ ਜ਼ਿਆਦਾ ਯਾਰ ਇਦਾਂ ਤੇਰਾ 17 ਦੇ ਉਦਣ ਆਖਣ ਦਿਆ
18
ਮੰਮਾ 90 ਮੰਮਾ
ਮੈਨੂੰ
ਦੇ ਦੇ ਚੱਲ।
90% ਤੋਂ 20% ਹੀ ਘਟਿਆ ਵਾ।
17 ਉਦਣ ਆਂਦਾ ਸੀ ਤੂੰ ਮੂੰਹ 17 ਨਹੀਂ ਕਿਹਾ ਮੈਨੂੰ ਉਦਣ।
18 ਦੇ ਦੇ।
ਉਹ ਜਾ ਭਰਾ
ਲੈ ਹੱਥ ਕਾਲੀ ਜੋੜਨੇ ਆ ਮਾਮਾ ਹੀ ਬਾਬੀ। ਤੂੰ 17 ਨਹੀਂ ਗਿਆ ਉਦਣ। ਕਿੰਨਾ ਗਿਆ ਸੀ ਫਿਰ? ਲੈ।
ਤੂੰ ਆਪ ਤੇ ਦੱਸ ਕਿੰਨੇ ਲੈਣੇ ਆ?
ਹਜੇ ਨਹੀਂ ਵੇਚਣਾ
ਵੇਚਣਾ ਹੀ ਨਹੀਂ ਆ? ਸਾਰਾ ਗੱਲ ਹੀ ਖਤਮ ਹੋਣੀ ਕਰਤੀ।
खत्म। Bye bye tata good bye गया।
ਲੈਣਾ ਵੀ।
ਲੈ ਮੇਰੇ ਵਾਲ ਦੇ ਦੇ।
ਨਹੀਂ ਭਰਾ ਫਿਰ ਕਮੇਟੀ ਚੁੱਕਣੀ ਪੈਣੀ।
ਕਿਸ਼ਤਾਂ ਕਰ ਲਾ ਫਿਰ ਕਿਸ਼ਤਾਂ ਕਰ ਲਾ।
ਕਮੇਟੀ ਚੁੱਕਣੀ ਪੈਣੀ ਹੈ। ਭਰਾ ਅਸੀਂ ਵੀ ਕਦੇ ਆਈਫੋਨ ਚਲਾ ਲਾਂਗੇ।
ਚਲਾਓ ਲੋ ਆ ਲੈ ਲੋ ਭਰਾ
ਮੈਨੂੰ ਕਹੇ ਹੋਰ
ਉਹ ਤੇ ਕਹਿੰਦੇ ਲੈ ਉਹ ਉਧਰ ਉਹਦਾ ਵਿਊ ਲੋ ਉਹ ਵੀਰ ਦਾ। ਵਿਊ ਲੋ
ਪਤੀਲੀ ਵਾਲਾ
ਉਹ ਚਲ ਗਿਆ ਵੀਰ।
ਪਰ ਉਹਨਾਂ ਜ਼ੂਮ ਨਹੀਂ ਹੋਣਾ ਉਹਨਾਂ ਜ਼ੂਮ ਨਹੀਂ ਹੋਣਾ ਪਰ
ਨਹੀਂ ਨਹੀਂ ਬਣਾ ਕੇ ਰੱਖ ਬਣਾ ਕੇ ਰੱਖ ਫੇਰ ਹੋਣਾ ਫੇਰ ਹੋਣਾ। ਇਹ ਪਤੀਲੇ ਧੋਂਦੇ ਆ, ਚਾਹ ਬਣਾਉਂਦੇ ਆ ਜੇ
ਬਦਲ ਲੈਂਦਾ ਵਾ।
ਇਹ ਰੋਡ
ਯਾਰ
ਹੂੰ, ਗੋਪੀ ਜੀ।
ਹਾਂਜੀ ਭਾਜੀ ਦਵਾ ਦੇ ਯਾਰ ਫੋਨ ਸੱਚੀ ਯਾਰ
ਯਾਰ ਤੂੰ ਲੈਣਾ ਨਹੀਂ ਸੱਚੀ ਪੈਸੇ ਖਰਚਣੇ ਆ।
ਆ ਫੇਰ ਵਿਊ ਉਹਦਾ ਭਾਜੀ ਉਹਦਾ ਵਿਊ ਲੋ।
ਪਹਿਲਾਂ ਦੱਸ। ਉਰੇ ਆ। ਉਰੇ ਆ ਪਹਿਲਾਂ। ਉਹ ਡਿਲੀਟ ਕਰਤੀ ਮੈਂ। ਇਹ ਗੱਲ ਸੁਣ ਕਿੰਨੇ ਪੈਸੇ ਖਰਚਣੇ ਤੂੰ?
ਹੋਣ ਲੱਗੀ
ਕਹਿਣ ਤੇ ਦਿਆਂ 17 ਆਂਦਾ ਸੀ ਉਦਣ।
ਨਹੀਂ ਤੂੰ ਉਹਨੇ ਨਹੀਂ ਵੇਚਣਾ ਤੈਨੂੰ ਮੈਂ ਫੋਨ ਦਵਾ ਦਿੰਦਾ ਵਾ।
ਦਵਾ ਦੇ 15 15 16 17 ਹਜ਼ਾਰ ਰੁਪਏ ਦਾ ਫੋਨ ਵਧੀਆ ਹੋਵੇ ਫਿਰ ਇਹਦੇ ਨਾਲ ਇਹਦੇ ਨਾਲੋਂ ਵਧੀਆ ਹੋਵੇ ਫਿਰ।
ਫੋਨ ਵਧੀਆ ਦਵਾਉਂਗਾ। ਇਹਦੇ ਨਾਲੋਂ
ਚੱਲ
ਫਿਰ ਇਹ ਸੜੇ
ਵਧੀਆ
ਠੀਕ ਆ ਕਰ ਭਰਾ ਯਾਰ
ਫਿਰ ਇਹ ਸੜੇ ਵੀ ਮੈਂ ਕਿਉਂ ਨਹੀਂ ਅੱਛਾ।
ਫੜਨਾ ਕਾ ਤੋਂ
ਫੇਰ ਇਹ ਕਵੇ ਵੀ ਹਾਂ ਫੇਰ ਇਹ ਕਵੇ ਵਧੀਆ ਲੈ ਲਿਆ ਵਧੀਆ ਲੈ ਲਿਆ
ਨਹੀਂ ਇਹ ਸੜਨਾ ਵਾ ਸੜਨਾ ਵਾ ਇਹ। ਇਹ ਸਾੜਨਾ ਵਾ ਭਾਵੇਂ ਥੋੜੀ ਜਿਹੀ ਤੀਲੀ ਲਾਉਣੀ ਪਵੇ ਕੱਚ 'ਚ
ਨਹੀਂ।
ਘਰੇ ਰੱਖ ਲਾਂਗੇ ਫਿਰ ਕਿਹੜੀ ਗੱਲ
ਭਾਵੇਂ ਥੋੜੀ ਜਿਹੀ ਕੱਚ 'ਚ ਤੀਲੀ ਲਾਉਣੀ ਪਵੇ। ਸਾੜਨਾ ਹੈਗਾ ਵਾ।
ਇਹ ਥੋੜੀ ਗੱਲ ਹੈ ਫਿਰ।
ਕਿਉਂ ਇਹ ਗੱਲ ਹੁੰਦੀ ਹੈ ਕਿ
ਲੈਣਾ ਤੇ ਲੈਣਾ ਹੁਣ ਐਪਲ ਦਾ ਹੀ ਆ ਮਾਮਾ ਮੁਲਾਜ਼ਮ ਬੰਦੇ ਆ।
ਮੈਂ ਤੈਨੂੰ ਕਹਿ ਤਾਂ ਦਿਆਂ ਵਾਂ ਮੇਰੇ ਨਾਲ ਚੱਲ ਸ਼ਹੀਦਾਂ ਸਾਹਿਬ ਲਾਗੇ।
ਮੱਥਾ ਟੇਕਣ ਜਾਣਾ।
ਉੱਥੇ ਚੋਰੀ ਦੀ ਹੋਣੀ
ਬਾਬਾ ਬਾਬੇ ਕੋ ਮੰਗਣਾ ਕੁਛ
ਐਵੇਂ ਚੋਰੀ ਦੇ।
ਹਾਂ। ਹਾਂ
ਮਾਮਾ ਚੋਰੀ ਦਾ ਤੈਨੂੰ ਕਿੱਥੋਂ ਮਿਲ ਜੂਗਾ?
ਕੋਈ ਚੋਰੀ ਨਹੀਂ।
ਨਹੀਂ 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 ਗੋਪੀ ਮੈਂ ਚੋਰੀ ਦਾ ਹੋਊਗਾ ਤੇ ਇਹਨਾਂ ਦਾ ਘਰ ਦਾ ਮੈਨੂੰ ਪਤਾ ਦੱਸਦੀ ਹੌਲੀ ਜੀ।
ਮਾਮਾ ਚੋਰੀ ਦਾ ਵੇਚ ਕੇ ਉਹਨਾਂ ਆਪ ਗ੍ਰਿਫਤਾਰ ਹੋਣਾ।
ਉਹ ਵਿਜੇ ਦੇ ਵਿਊ ਵਿਜੇ ਭਾਈ ਦਾ ਵਿਊ ਲਾਉਂਦਾ ਹੈ
ਆਹੋ ਆ ਗਿਆ ਏ
ਉਹ ਮਮਾ ਬਸ ਜੀ ਬਸ।
ਉਸਤਾਦ ਸਾਡੇ on duty election duty ਵੇਖੋ ਭਾਜੀ ਵਿਮਲ ਦੀ ਐਡਾਂ ਕੀ ਬਣੂ ਰੋਡਵੇਜ ਦਾ
on duty on duty
ਸਾਡਾ ਸਾਲ ਜਾਂਦਾ ਇਧਰੋਂ ਪਾੜਦਾ ਹੀ ਹੋਣੀ ਜੀ। ਕਰਦਾ ਅੱਜ ਐ ਮੂੰਹ ਚ ਪਾ ਕੇ।
ਵੇਖੋ ਭਾਜੀ
ਉਹ ਗੱਲ ਉਹਨੇ ਨਿਹੰਗ ਜਿਹੇ ਨੇ ਕਹੀ।
ਕਿਹੜੇ ਨੇ?
ਕਹਿੰਦਾ ਉਦਾਂ ਦੇ ਪੰਜਾਬ ਦੇ ਨਸ਼ਾ ਬੰਦ ਕਰਨਾ ਇਹਦੀਆਂ ਤਾਂ ਮਸ਼ਹੂਰੀਆਂ ਦੇ ਦਿੰਦੇ ਨਸ਼ੇ ਦੀਆਂ।
ਉਹ ਇਹ ਨਹੀਂ ਬੰਦ ਹੋ ਸਕਦਾ ਮਾਮਾ। ਇਹਦੇ ਥਰੇ ਸਰਕਾਰਾਂ ਚੱਲਣ ਦੀਆਂ।
ਹੀਰੋ ਆ ਹੀਰੋ ਆ ਵਿਮਲ ਦੇ ਵੇਚਣ ਤੇ ਉਹ ਜਿਹੜੇ ਦੂਜੇ ਆ ਕੀ ਨਾਮ ਕ੍ਰਿਕਟਰ ਉਹ ਕਹਿੰਦੇ ਜੂਆ ਖੇਡੋ ਵੀ।
ਕਹਿੰਦਾ ਉਹ ਜੇ ਇੱਥੇ ਕੁੜੀਆਂ ਦਾ।
बात तो सही है।